ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ Herpinder Mann. ਮੈਂ ਅੱਜ ਤੁਹਾਡੇ ਨਾਲ ਆਪਣੇ ਵੀਰਾਂ ਨਾਲ, ਆਪਣੇ ਭੈਣਾਂ ਦੇ ਮਨ ਦੀਆਂ ਗੱਲਾਂ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਕਹਿੰਦੀ ਹਾਂ ਨਾ ਵੀ ਆਪਣੇ ਪੰਜਾਬੀਆਂ ਦਾ ਸਾਥ ਦੇਵੋ। ਤੇ ਜਦੋਂ ਮੇਰੇ ਵੀਰ ਜਿਹੜੇ ਕਈ ਜਾਂ ਮੇਰੇ ਕੋਈ ਬੱਚੇ ਆਪਣੇ ਖੇਤ ਦੇ ਵਿੱਚੋਂ ਸਬਜ਼ੀ ਲੈ ਕੇ ਆਉਂਦੇ ਹੈਗੇ ਆ ਨਾ, ਕਿਉਂਕਿ ਉਹ ਫਰੈਸ਼ ਸਬਜ਼ੀਆਂ ਹੁੰਦੀਆਂ ਨੇ। ਜਿਹੜੀਆਂ ਤੁਸੀਂ ਬਾਹਰੋਂ ਬਈਆਂ ਤੋਂ ਲੈਂਦੇ ਜੇ, ਦੁਕਾਨਾਂ ਤੋਂ ਲੈਂਦੇ ਜੇ, ਉਹ ਸਬਜ਼ੀਆਂ ਪੁਰਾਣੀਆਂ ਹੁੰਦੀਆਂ ਨੇ। ਉਹਨਾਂ ਨੂੰ ਰੰਗ ਲਾ ਕੇ, ਪਾਣੀ ਦੇ ਵਿੱਚ ਰੰਗ ਪਾਇਆ ਜਾਂਦਾ, ਉਹ ਸਬਜ਼ੀ ਫਿਰ ਜਿਹੜੀ ਬਿਲਕੁਲ ਗਲੀ ਸੜੀ ਫਿਰ ਫਰੈਸ਼ ਹੋ ਜਾਂਦੀ ਹੈਗੀ ਹੈ। ਉਹ ਸਾਡੇ ਵਾਸਤੇ ਹਾਨੀਕਾਰਕ ਹੈਗੀ ਹੈ। ਆਪਣੇ ਬੱਚਿਆਂ ਦੀ ਸਿਹਤ ਖਰਾਬ ਹੁੰਦੀ, ਉਹਦੇ 'ਚ ਬਹੁਤ ਜ਼ਿਆਦੀਆਂ ਬਿਮਾਰੀਆਂ, ਕੈਂਸਰ ਵਰਗੀਆਂ ਬਿਮਾਰੀਆਂ ਲੱਗਣ ਦਾ ਬਹੁਤ ਵੱਡਾ ਖਤਰਾ ਹੈ, ਲੱਗਦੀਆਂ ਵੀ ਹੈ, ਇਸੇ ਦਾ ਕੋਈ ਝੂਠ ਨਹੀਂ ਹੈਗਾ, ਠੀਕ ਹੈ ਨਾ? ਤੇ ਤੁਸੀਂ ਜਿਹੜੇ ਬਾਹਰ ਜਿਹੜੇ ਕਿਸਾਨ ਸਬਜ਼ੀਆਂ ਲੈ ਕੇ, ਤੁਸੀਂ ਉੱਥੋਂ ਸਬਜ਼ੀ ਖਰੀਦਣ ਦੀ ਕੋਸ਼ਿਸ਼ ਕਰਿਆ ਕਰੋ, ਲਿਆ ਕਰੋ ਉਹਨਾਂ ਕੋਲੋਂ। ਤੇ ਮੈਂ ਉਹਨਾਂ ਵੀ ਕਿਸਾਨ ਵੀਰਾਂ ਨੂੰ ਵੀ ਕਹਿੰਦੀ ਹਾਂ, ਉਹਨਾਂ ਨੂੰ ਵੀ ਇਸੇ ਕੰਮ ਵਿੱਚ ਸ਼ਰਮ ਨਹੀਂ ਕਰਨੀ ਚਾਹੀਦੀ। ਆਪਣਾ ਟਰੈਕਟਰ ਹੋਣ, ਟਰਾਲੀ ਤੇ ਲੈ ਕੇ ਜਾ, ਰੇਹੜਾ, ਜੋ ਵੀ ਕੋਈ ਚੀਜ਼ ਹੈ, ਆਪਣੀ ਜਿਹੜੀ ਸਬਜ਼ੀ ਹੈਗੀ ਮਾਰਕੀਟ ਦੇ ਵਿੱਚ ਲਿਆਓ। ਤੇ ਜਾਂ ਜਿਵੇਂ ਮੇਨ ਹਾਈਵੇ ਹੁੰਦਾ ਹੈ, ਉੱਥੇ ਰੇਹੜੀਆਂ ਆਪਣੇ ਪੰਜਾਬੀਆਂ ਨੂੰ ਲਗਾ ਲੈਣੀਆਂ ਚਾਹੀਦੀਆਂ ਨੇ ਵੀ ਜਿਵੇਂ ਸਬਜ਼ੀ ਦੀ ਹੋ ਗਈ, ਪਿਆਜ਼, ਜੋ ਵੀ ਚੀਜ਼ਾਂ ਦੀ ਆਪਣੇ ਮਾਰਕੀਟ ਹੀ ਹੁੰਦੀ ਹੈਗੀ ਹੈ। ਕਈ ਵਾਰ ਆਪਣੇ ਆਪਣੇ ਖੇਤ ਦੇ ਫਰੂਟ ਹੁੰਦੇ ਹੈਗੇ ਨੇ, ਠੀਕ ਹੈ ਨਾ? ਕਈ ਵਾਰ ਆਪਣੇ ਘਰ ਦੀ ਲੱਸੀ ਬਣੀ ਹੁੰਦੀ ਹੈ, ਆਪਣੇ ਘਰ ਦਾ ਦਹੀਂ ਹੁੰਦਾ, ਉਹ ਸੇਲ ਕਰੋ, ਠੀਕ ਹੈ ਨਾ? ਤੇ ਔਰਗੈਨਿਕ ਚੀਜ਼ਾਂ ਹੈਗੀਆਂ, ਉਹਨਾਂ 'ਚ ਕੋਈ ਕੈਮੀਕਲ ਨਹੀਂ ਪਾਇਆ। ਪਿੰਡਾਂ ਵਾਲਿਆਂ ਬੇਸ਼ੱਕ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਹੈ ਨਾ? ਤੇ ਉਹਨਾਂ ਨੂੰ ਬਾਜ਼ਾਰ ਜਾਂ ਤੇ ਮੇਨ ਰੋਡ ਹੁੰਦੀ ਹੈ ਜਾਂ ਜਿੱਥੇ ਲੋਕਾਂ ਦੇ ਸ਼ਾਪਿੰਗ ਸੈਂਟਰ ਦੇ ਹਿਸਾਬ 'ਚ ਜਿਵੇਂ ਮਾਰਕੀਟ ਬਣੀ ਹੁੰਦੀ ਹੈ, ਉੱਥੇ ਉਹਨਾਂ ਨੂੰ ਖੁੱਲ੍ਹੀ ਜਗ੍ਹਾ ਵਿੱਚ ਉਹਨਾਂ ਨੂੰ ਆਪਦਾ ਪੂਰਾ ਸਿਸਟਮ ਸੈੱਟ ਕਰਨਾ ਚਾਹੀਦਾ, ਕਿਉਂਕਿ ਭਈਏ ਲਿਆ ਲਿਆ ਕੇ ਤੁਹਾਡੀਆਂ ਸਬਜ਼ੀਆਂ ਬਾਅਦ ਜਦੋਂ ਪੁਰਾਣੀਆਂ ਹੁੰਦੀਆਂ, ਗਲੀਆਂ ਕਈ ਸਟੋਰਾਂ 'ਚ ਪਈਆਂ ਹੁੰਦੀਆਂ ਨੇ, ਉਹਨਾਂ ਨੂੰ ਕੈਮੀਕਲ ਪਾਣੀ ਵਿੱਚ ਧੋ ਕੇ ਦੁਬਾਰਾ ਤੋਂ ਫਿਰ ਫਰੈਸ਼ ਕਰਦੇ ਹੋ। ਆਪਣੇ ਬੱਚਿਆਂ ਵਾਸਤੇ ਬਹੁਤ ਅੱਛੀ ਗੱਲ ਨਹੀਂ ਹੈਗੀ, ਬਹੁਤ ਬਿਮਾਰੀਆਂ ਦੇ ਸਾਧਨ ਬਣੇ ਹੋਏ ਨੇ। ਤੇ ਉਹਨਾਂ ਕੋਲੋਂ ਲਿਆ ਕਰੋ ਸਬਜ਼ੀਆਂ, ਤਾਜ਼ੀਆਂ ਹੁੰਦੀਆਂ ਨੇ, ਵਧੀਆ ਹੁੰਦੀਆਂ ਨੇ, ਉਹ ਖਾਇਆ ਕਰੋ। ਔਰ ਦੂਜਿਆਂ ਨਾਲੋਂ ਰੇਟ ਵੀ ਬਹੁਤ ਸਸਤਾ ਹੈਗਾ। ਤੇ ਮੈਂ ਉਹਨਾਂ ਕਿਸਾਨ ਵੀਰਾਂ ਕਹਿੰਦੀ ਵੀ ਆਇਆ ਕਰੋ, ਇਸ ਸ਼ਰਮ ਨਾ ਸੋਚਿਆ ਕਰੋ ਵੀ ਅਸੀਂ ਮਾਰਕੀਟ ਵਿੱਚ ਕਿਉਂ। ਅੱਜ ਕੱਲ੍ਹ ਜੇ ਬਾਹਰ ਦੇ ਮੁਲਕਾਂ 'ਚ ਆਪਾਂ ਰੈਸਟੋਰੈਂਟ 'ਚ ਕੰਮ ਕਰ ਸਕਦੇ ਹਾਂ ਜਾਂ ਦੂਜਾ ਕੰਮ ਕਰ ਸਕਦੇ ਹਾਂ, ਤੇ ਇਹ ਤਾਂ ਸਾਡੀ ਆਪਦੇ ਖੇਤ ਦੀ ਸਬਜ਼ੀ ਹੈਗੀ ਹੈ, ਆਪਦੇ ਖੇਤ ਦੇ ਫਲ ਫਰੂਟ, ਆਪਣੇ ਘਰ ਦੀਆਂ ਚੀਜ਼ਾਂ ਹੈਗੀਆਂ ਨੇ, ਸਾਨੂੰ ਸ਼ਰਮ ਨਹੀਂ ਕਰਨੀ ਚਾਹੀਦੀ। ਆਓ ਬਾਜ਼ਾਰ ਦੇ ਵਿੱਚ ਆ ਕੇ ਸਿੱਧੇ ਹੋ ਕੇ ਤੇ ਆਪਦੀਆਂ ਚੀਜ਼ਾਂ ਦੀ ਮਾਰਕੀਟਿੰਗ ਆਪ ਕਰਿਆ ਕਰੋ। ਤੇ ਮੈਂ ਲੱਗਦਾ ਬਹੁਤ ਜਲਦੀ ਆਪਣਾ ਪੰਜਾਬ ਬੇਰੁਜ਼ਗਾਰੀ ਤੋਂ, ਕਿਉਂਕਿ ਸਾਡੀ ਇਹ ਗਲਤੀ ਹੈ, ਅਸੀਂ ਆਪਣੀਆਂ ਚੀਜ਼ਾਂ ਨੂੰ, ਜਿਵੇਂ ਆਪਣਾ ਪਿਆਜ਼ ਹੁੰਦਾ 2 ਰੁਪਏ ਕਿੱਲੋ ਜਾਂ 1 ਰੁਪਏ ਕਿੱਲੋ ਆਪਣੇ ਕੋਲ, ਜੇ ਆਪਾਂ ਆੜ੍ਹਤ ਕੋਲ ਲਿਜਾਂਦੇ ਹਾਂ ਨਾ, ਜਦੋਂ ਆਪਾਂ ਖੇਤੀ ਕਰਦੇ ਪਤਾ, ਤੇ ਉਹਦਾ ਆਪਾਂ ਐਵੇਂ ਸੁੱਟ ਦਿੰਦੇ ਸੀਗੇ, ਠੀਕ ਹੈ, ਆਪਣੇ ਸਸਤੀ ਲੈ ਕੇ। ਉਹੀ ਵੇਲਾ ਕਿ 500 ਰੁਪਏ ਕਿੱਲੋ, 400-400 ਰੁਪਏ ਕਿੱਲੋ, 100 ਰੁਪਏ ਕਿੱਲੋ ਪਿਆਜ਼ ਵਿਕਦੇ ਹੈਗੇ ਨੇ। ਟਮਾਟਰ ਦੇਖ ਲਓ ਤੁਸੀਂ, ਟਮਾਟਰ ਸੜਕਾਂ 'ਤੇ ਸੁੱਟ ਦਿੰਦੇ ਹੈਗੇ ਹੈ ਨਾ। ਤੇ ਕਿਉਂਕਿ ਸਾਡੇ ਵਿੱਚ ਉਹ ਬਹੁਤ ਵੱਡੀ ਕਮੀ ਹੈਗੀ ਹੈ। ਆਪਦੀਆਂ ਚੀਜ਼ਾਂ ਨੂੰ ਆਪ ਪ੍ਰੋਡਿਊਸ ਕਰੋ, ਆਪ ਹੀ ਸੇਲ ਕਰੋ। ਆਪਣਾ ਇੱਕ ਹੈਲਪਰ ਲਓ, ਹੈ ਨਾ। ਮੇਨ ਬਾਜ਼ਾਰ ਸ਼ਹਿਰ ਦੀਆਂ ਰੋਡਾਂ ਦੇਖੋ ਵੀ ਕਿੱਧਰ ਟ੍ਰੈਫਿਕ ਜ਼ਿਆਦਾ ਹੁੰਦਾ, ਉੱਥੇ ਆਪਣੀ ਜ਼ਰੂਰ ਸਬਜ਼ੀ ਦੀ ਮਾਰਕੀਟਿੰਗ ਜ਼ਰੂਰ ਕਰੋ। ਜਿੰਨੇ ਚਿਰ ਆਪਾਂ ਆਪ ਖੁੱਲ੍ਹੇ ਦਿਲ ਨਾਲ ਬਾਹਰ ਨਹੀਂ ਆਵਾਂਗੇ, ਕਿਉਂਕਿ ਸਾਨੂੰ ਚੋਰੀ ਜਾਰੀ ਕਰਨਾ ਪਾਪ ਹੈ, ਮਿਹਨਤ ਕਰਨਾ ਕੋਈ ਪਾਪ ਨਹੀਂ ਹੈਗਾ, ਕਿਉਂਕਿ ਅਸੀਂ ਮਿਹਨਤ ਕਰਦੇ ਹੈਗੇ ਹਾਂ। ਆਪਾਂ ਕੋਈ ਉਹੋ ਜਿਹਾ ਤੇ ਕਿਸੇ ਨਾਲ ਕੋਈ ਧੋਖਾ ਤਾਂ ਨਹੀਂ ਕੀਤਾ, ਕਿਸੇ ਨਾਲ ਧੜੀ ਤਾਂ ਨਹੀਂ ਕੀਤੀ, ਕੋਈ ਸਬਜ਼ੀ ਨੂੰ ਅਸੀਂ ਕੈਮੀਕਲ ਨਹੀਂ ਲਾਇਆ, ਕੁਛ ਨਹੀਂ ਕੀਤਾ, ਸਾਨੂੰ ਡਰਨ ਦੀ ਲੋੜ ਨਹੀਂ। ਤੇ ਉਹਨਾਂ ਲੋਕਾਂ ਨੂੰ ਵੀ ਆਪਣੇ ਪੰਜਾਬੀਆਂ ਕੋਲੋਂ ਹੀ ਚੀਜ਼ਾਂ ਖਰੀਦਣੀਆਂ ਚਾਹੀਦੀਆਂ, ਠੀਕ ਹੈ। ਨਾਲੇ ਤੁਸੀਂ ਭਈਆਂ ਮਾਲ ਚੁਕਾਉਂਦੇ, ਨਾਲੇ ਬਾਅਦ 'ਚ ਉਹ ਅਗਲੇ ਆ ਕੇ ਰਾਜਾ ਬਣ ਜਾਂਦੇ ਨੇ, ਪੰਜਾਬ 'ਚ ਉਹ ਕਬਜ਼ਾ ਕਰੀ ਜਾਂਦੇ ਨੇ। ਆਪਣੇ ਵਰਗੇ ਚਿੱਟੇ ਕੱਪੜੇ ਪਾ ਕੇ ਬਾਜ਼ਾਰਾਂ 'ਚ ਆਪਾਂ ਚਲੇ ਜਾਂਦੇ ਹੈਗੇ, ਆਪਾਂ ਇਹ ਤਾਂ ਨਹੀਂ ਸੋਚਦੇ ਹੈਗੇ ਵੀ ਅਸੀਂ ਆਪ ਹੀ ਲੋਕਾਂ ਨੂੰ ਮੌਕਾ ਦਿੰਦੇ ਹਾਂ ਨਾ। ਤੇ ਪੰਜਾਬੀ ਬੱਚਿਆਂ ਨੂੰ ਅੱਗੇ ਆਉਣਾ ਚਾਹੀਦਾ ਤੇ ਆਪਣੀ ਸ਼ਰਮ ਨੂੰ ਲਾਹ ਕੇ, ਆਪਣੇ ਓਪਨ ਮਾਈਂਡਡ ਹੋ ਕੇ, ਆਪਣੇ ਮਨ ਨੂੰ ਪਰਮਾਤਮਾ 'ਤੇ ਭਰੋਸਾ ਕਰਕੇ ਇਹਨਾਂ ਚੀਜ਼ਾਂ ਦੇ ਵਿੱਚ ਆ ਕੇ ਆਓ, ਤੁਸੀਂ ਕਾਮਯਾਬ ਜ਼ਰੂਰ ਹੋਵੋਗੇ। ਮੇਰਾ 200%, ਲੋਕੀ 100 ਕਹਿੰਦੇ, ਮੈਂ 200, ਕਿਉਂਕਿ ਮੈਂ ਆਪ ਇਹਨਾਂ ਕੰਮਾਂ ਦੇ ਵਿੱਚ ਬਹੁਤ ਮਾਹਿਰ ਰਹਿੰਦੀ ਹੈਗੀ ਕੰਮ ਕਰਨ ਦੇ ਵਿੱਚ, ਤੇ I am not lazy, ਠੀਕ ਹੈ ਨਾ। ਤੇ ਮੈਨੂੰ ਨਾ ਹੀ ਮੈਨੂੰ ਕਦੀ ਸ਼ਰਮ ਆਈ ਵੀ ਮੈਂ ਆਹ ਕੰਮ ਕਰਨਾ ਕਿ ਨਹੀਂ ਕਰਨਾ। ਹਾਂ, ਸਾਨੂੰ ਆਪਣੇ ਮਾਂ ਪਿਓ ਦੀ ਇੱਜ਼ਤ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਉਹਨਾਂ ਦੇ ਬਾਰੇ, ਠੀਕ ਹੈ ਨਾ। ਸਾਨੂੰ ਕੰਮ ਵਿੱਚ ਕੋਈ ਮਿਹਣਾ ਨਹੀਂ ਹੈਗਾ, ਕੰਮ 'ਚ ਸਾਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ। ਕੰਮ ਖੁੱਲ੍ਹ ਕੇ ਕਰੋ, ਇੰਜੋਏ ਕਰੋ, ਤੁਹਾਡਾ ਪਰਿਵਾਰ ਵੀ ਖੁਸ਼ ਰਹੇਗਾ, ਕਿਉਂਕਿ ਜਦੋਂ ਤੁਹਾਨੂੰ ਆਪਦਾ ਮੁੱਲ ਮਿਲਣ ਲੱਗ ਪਏ ਚੀਜ਼ਾਂ ਦਾ, ਤੁਸੀਂ ਆਪ ਹੀ ਖੁਸ਼ ਰਹੋਗੇ। ਜਿਹੜੇ ਸ਼ਹਿਰ ਦੇ ਵੀਰ ਆ ਜਾਂ ਮੇਰੇ ਦੂਜੀਆਂ ਭੈਣਾਂ ਜਾਂ ਦੂਜੇ ਖਾਣਗੇ, ਉਹ ਸਬਜ਼ੀ ਦਾ ਟੇਸਟ ਡਿਫਰੈਂਟ ਹੁੰਦਾ, ਉਹਦਾ ਜਿਹੜਾ ਟੇਸਟ ਉਹਦਾ ਬਿਲਕੁਲ ਡਿਫਰੈਂਟ ਹੁੰਦਾ। ਤੇ ਉਹ ਆਪਣੇ ਆਪ ਹੀ ਤੁਹਾਡੀ ਚੀਜ਼ਾਂ ਨੂੰ ਲਾਈਕ ਕਰਨਗੇ। ਇਸ ਕਰਕੇ ਆਪਣਾ ਮਾਰਕੀਟ ਦੇ ਵਿੱਚ ਸਮਾਨ ਲੈ ਕੇ ਆਓ ਤੇ ਆਪਣਾ ਸਮਾਨ ਆਪਦੇ ਹੱਥੀਂ ਵੇਚ ਕੇ ਜਾਓ, ਤੇ ਮੈਨੂੰ ਲੱਗਦਾ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਤੁਸੀਂ ਵੈਰੀ ਹੈਪੀ। ਇੰਨਾ ਹੀ ਕਹਿੰਦੀ ਹੋਈ, ਜੇ ਮੈਂ ਕੁਛ ਗਲਤ ਬੋਲਿਆ ਹੋਵੇ ਤਾਂ ਮੈਨੂੰ ਦੱਸ ਦਿਆ ਕਰੋ। ਤੁਸੀਂ ਮੇਰੇ ਵੀਰ ਜੇ, ਮੇਰੇ ਭਰਾ ਜੇ, ਮੇਰੇ ਬੱਚੇ ਜੇ, ਤੇ ਮੈਂ ਉਹ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੀ। ਤੇ ਇੰਨਾ ਹੀ ਕਹਿੰਦੀ ਹੋਈ, ਜੇ ਕੋਈ ਗਲਤੀ ਹੋਈ ਮਾਫ਼ ਕਰਨਾ। ਸਤਿ ਸ੍ਰੀ ਅਕਾਲ, thank you.